ਇੰਨੀ ਜਿਹੜਾ ਨਾ ਲਗਾਤਾਰ ਸਪੀਡ ਦੇ ਨਾਲ ਮੀਂਹ ਪੈ ਰਿਹਾ ਸਵੇਰ ਦਾ, ਤੁਸੀਂ ਦੇਖ ਸਕਦੇ ਹੋ ਵੀ ਇਹੋ ਜਿਹੇ ਹਾਲਾਤ ਬਣੇ ਪਏ ਨੇ ਬਈ ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ, ਚਾਰ ਸਫੇਰੇ ਜਿਹੜਾ ਤੁਹਾਨੂੰ ਮੀਂਹ ਦਾ ਪਾਣੀ ਖੜਾ। ਪਨਾਲੇ ਦੇਖੋ ਕਿਵੇਂ ਭਰੇ ਚੱਲ ਰਹੇ ਨੇ, ਪਨਾਲਿਆਂ ਦੇ ਵਿੱਚ ਜਿਹੜਾ ਪਾਣੀ ਨਹੀਂ ਪੂਰਾ ਸਮਾ ਰਿਹਾ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਮੇਰਾ ਘਰ ਹੈ ਮੋਹਾਲੀ, ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ। ਜੇ ਇਹੀ ਹਾਲਾਤ ਮਤਲਬ ਕਿ ਬਣੇ ਰਹੇ ਤਾਂ ਪੰਜਾਬ ਦੇ ਹੋਰਨਾਂ ਹਿੱਸਿਆਂ ਦੇ ਵਾਂਗ ਜਿਹੜਾ ਉਰੇ ਵੀ ਪਾਣੀ ਜਿਹੜਾ ਹੋਰ ਪਾਣੀ ਦੇ ਨਾਲ ਰਲ ਕੇ ਅੱਗੇ ਤੁਰਨ ਦੀ ਜਿਹੜੀ ਸੰਭਾਵਨਾ ਪੂਰੀ ਬਣੀ ਹੋਈ ਹੈ। ਲੋਕ ਸਵੇਰ ਦੇ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਨਹੀਂ ਬਾਹਰ ਨਿਕਲ ਰਹੇ, ਇੰਨਾ ਮੀਂਹ ਜ਼ਿਆਦਾ ਪੈ ਰਿਹਾ। ਹੇ ਪਰਮਾਤਮਾ, ਆਪਣੀ ਜਿਹੜੀ ਹੈ ਮਿਹਰ ਕਰ, ਇਸ ਮੀਂਹ ਨੂੰ ਹੁਣ ਵਿਰਾਮ ਦੇ। ਬਹੁਤ ਭਾਰੀ ਨੁਕਸਾਨ ਹੋ ਰਿਹਾ ਪੰਜਾਬ ਦੇ ਲੋਕਾਂ ਦਾ। ਇਹਨਾਂ ਲੋਕਾਂ ਦੇ ਉੱਤੇ ਤਰਸ ਕਰ ਤਾਂ ਕਿ ਇਹ ਵੀ ਆਪਣੀ ਜ਼ਿੰਦਗੀ ਜਿਹੜੀ ਹੈ ਆਰਾਮ ਨਾਲ ਜਿਉਂ ਸਕਣ, ਕਿਉਂਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਨੇ ਇਹੀ ਮਜ਼ਦੂਰੀ ਕਰਕੇ, ਮਿਹਨਤ ਮਜ਼ਦੂਰੀ ਕਰਕੇ ਹੀ ਰੋਟੀ ਖਾਣੀ ਹੈ। ਜੇਕਰ ਉਹ ਕੰਮ ਤੇ ਹੀ ਨਹੀਂ ਜਾਣਗੇ ਤਾਂ ਉਹ ਖਾਣਗੇ ਕਿੱਦਾਂ? ਬਹੁਤ ਜ਼ਿਆਦਾ, ਹੋਰ ਵੀ ਜ਼ਿਆਦਾ ਤੇਜ਼ ਹੋ ਗਿਆ ਮੀਂਹ। ਦੇਖੋ ਤੁਸੀਂ ਇਹੋ ਜਿਹੇ ਹਾਲਾਤ ਬਈ ਮੈਂ ਇੰਨਾ ਸਪੀਡ ਨਾਲ ਮੀਂਹ ਲਗਾਤਾਰ ਨਹੀਂ ਪੈਂਦਾ ਦੇਖਿਆ। ਮੀਂਹ ਤਾਂ ਦੇਖੇ ਨੇ, ਪਰ ਐਂ ਲਗਾਤਾਰ ਕਈ ਘੰਟੇ ਇਸੇ ਸਪੀਡ ਤੇ ਇੱਕੋ ਹੀ ਚਾਲ ਤੇ ਨਹੀਂ ਪੈਂਦਾ ਦੇਖਿਆ। ਬਹੁਤ ਹੀ ਜਿਹੜਾ ਚਿੰਤਾ ਦਾ ਵਿਸ਼ਾ।
ਸਾਥੀਓ, ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਉਸੇ ਤਰ੍ਹਾਂ ਮੇਰਾ ਪਿੰਡ ਹੈ ਜਿਹੜਾ ਮੋਹਾਲੀ, ਸਬ ਡਿਵੀਜ਼ਨ ਅਮਰਗੜ੍ਹ ਤੇ ਜ਼ਿਲ੍ਹਾ ਮਲੇਰਕੋਟਲਾ। ਤੁਸੀਂ ਮੰਨਣ ਯੋਗ ਗੱਲ ਹੈ ਵੀ ਜੇ ਆਪਾਂ ਬਿਨਾਂ ਉਹ ਤੋਂ ਦਿਖਾਈਏ ਤਾਂ ਕਿਸੇ ਨੇ ਯਕੀਨ ਨਹੀਂ ਕਰਨਾ ਵੀ ਇੰਨਾ ਮੀਂਹ ਪੈ ਰਿਹਾ ਹੈ। ਕਈ ਘੰਟੇ ਹੋ ਗਏ ਲਗਾਤਾਰ ਇਸੇ ਸਪੀਡ ਤੇ ਮੀਂਹ ਪੈ ਰਿਹਾ, ਇੰਨੀ ਸਪੀਡ ਤੇ।